ਅੱਜ ਦੀ ਕਹਾਣੀ ਇੱਕ ਅਮੀਰ ਮਹਿਲਾ ਦੀ। ਉਹਦੇ ਘਰ ਦੇ ਕੋਲ ਕੁਝ ਗਰੀਬ ਲੋਕ ਰਹਿੰਦੇ ਸੀਗੇ, ਲਗਭਗ 20-25 ਲੋਕ ਸੀਗੇ ਜੋ ਪਾਕਿਸਤਾਨ ਦੇ ਰਹਿਣ ਵਾਲੇ ਸੀਗੇ। ਉਹਨਾਂ 20-25 ਲੋਕਾਂ ਨੂੰ ਉਹ ਜਿਹੜੀ ਮਹਿਲਾ ਸੀਗੀ, ਉਹ ਲਗਾਤਾਰ 4-5 ਦਿਨ ਤੋਂ ਉਹਨਾਂ ਨੂੰ ਦਾਵਤ ਦੇ ਰਹੀ ਸੀਗੀ। ਉਹਨਾਂ ਨੂੰ ਡੇਲੀ ਉਹ ਬਿਰਿਆਨੀ ਖਵਾਇਆ ਕਰਦੀ ਸੀ ਤੇ ਬਿਰਿਆਨੀ ਖਵਾਉਣ ਦੇ ਨਾਲ ਨਾਲ ਉਹਨਾਂ ਨੂੰ ਸ਼ਾਮੀ ਕਬਾਬ ਵੀ ਜਿਹੜੇ ਹੁੰਦੇ ਆ, ਉਹ ਵੀ ਖਵਾ ਰਹੀ ਸੀਗੀ। ਐਵੇਂ ਚੱਲਦਾ ਰਹਿੰਦਾ ਹੈ ਤੇ 3-4 ਮਹੀਨੇ ਗੁਜ਼ਰ ਜਾਂਦੇ ਆ। 3-4 ਮਹੀਨੇ ਗੁਜ਼ਰਨ ਤੋਂ ਬਾਅਦ ਜਦੋਂ ਉਹਨਾਂ ਲੋਕਾਂ ਨੂੰ ਇਹ ਪਤਾ ਚੱਲਦਾ ਆ ਕਿ ਉਸ ਮਹਿਲਾ ਨੇ ਜਿਹੜੀ ਉਹਨਾਂ ਦੀ ਦਾਵਤ ਕੀਤੀ ਸੀ, ਉਹ ਕਿਸੇ ਬੱਕਰੇ, ਮੁਰਗੇ ਜਾਂ ਫਿਰ ਕਿਸੇ ਮੱਝ ਦੇ ਮੀਟ ਦੀ ਨਹੀਂ ਸੀ, ਬਲਕਿ ਉਹ ਇਨਸਾਨ ਦਾ ਮੀਟ ਉਹਨਾਂ ਨੂੰ ਖਵਾਉਂਦੀ ਰਹੀ ਹੈ। ਇਹ ਸੁਣਨ ਤੋਂ ਬਾਅਦ ਉਹਨਾਂ ਸਾਰੇ ਲੋਕਾਂ ਦੀ ਹਾਲਤ ਸੀਗੀ, ਉਹ ਬਦ ਤੋਂ ਬੱਤਰ ਹੋ ਜਾਂਦੀ ਹੈ ਤੇ ਉਹ ਲੋਕ ਉਲਟੀਆਂ ਕਰ ਕਰਕੇ ਪਰੇਸ਼ਾਨ ਹੋ ਜਾਂਦੇ ਆ। ਉਹਨਾਂ ਨੂੰ ਸੋਚ ਕੇ ਵੀ ਆਪਣੇ ਆਪ ਤੋਂ ਘਿਣ ਆਉਣ ਲੱਗਦੀ ਹੈ ਕਿ ਆਖਿਰਕਾਰ ਉਹ ਐਵੇਂ ਕਿਵੇਂ ਕਰ ਸਕਦੀ ਹੈ ਉਹਨਾਂ ਦੇ ਨਾਲ। ਤਾਂ ਹੁਣ ਇਹ ਘਟਨਾ ਜਦੋਂ ਸੋਸ਼ਲ ਮੀਡੀਆ ਤੇ, ਅਖਬਾਰਾਂ ਜਾਂ ਟੈਲੀਵਿਜ਼ਨਾਂ ਤੇ ਆਉਂਦੀ ਹੈ, ਤਾਂ ਇਸ ਤੋਂ ਬਾਅਦ ਹਰ ਉਹ ਵਿਅਕਤੀ ਜਿਹਨੇ ਵੀ ਇਹ ਖਬਰ ਸੁਣੀ, ਉਹਨਾਂ ਦੀ ਜਿਗਿਆਸਾ ਵੱਧ ਜਾਂਦੀ ਹੈ ਕਿ ਆਖਿਰਕਾਰ ਉਸ ਮਹਿਲਾ ਨੇ ਐਵੇਂ ਦਾ ਕਦਮ ਕਿਉਂ ਚੱਕਿਆ। ਤੇ ਸਾਰੇ ਸਵਾਲਾਂ ਦੇ ਜਵਾਬ ਜਾਣਨ ਲਈ ਲੋਕਾਂ ਨੇ ਜਦੋਂ ਇਹ ਸਭ ਪਤਾ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਜੋ ਘਟਨਾ ਉਹਨਾਂ ਦੇ ਸਾਹਮਣੇ ਰੋਂਗਟੇ ਖੜੇ ਕਰ ਦੇਣ ਵਾਲੀ ਸੀ। ਇਹਨੂੰ ਸੁਣਨ ਤੋਂ ਬਾਅਦ ਐਵੇਂ ਲੱਗਦਾ ਸੀ ਜਿਵੇਂ ਇਹ ਘਟਨਾ ਸੱਚ ਨਹੀਂ। ਕਾਸ਼ ਇਹ ਘਟਨਾ ਸੱਚ ਨਾ ਹੁੰਦੀ ਤਾਂ ਜ਼ਿਆਦਾ ਵਧੀਆ ਹੁੰਦਾ। ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਜਿਹੜੀ ਅਸੀਂ ਸੱਚੀ ਘਟਨਾ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਉਹ ਆ ਯੂਨਾਈਟਿਡ ਅਰਬ ਅਮੀਰਾਤ ਦਾ ਇੱਕ ਸ਼ਹਿਰ ਲੱਗਦਾ ਆ ਅਲੈਨ। ਦਰਅਸਲ ਇਹ ਜਿਹੜਾ ਸ਼ਹਿਰ ਆ, ਇਹ ਓਮਾਨ ਦੇ ਬਾਰਡਰ ਦੇ ਨਾਲ ਹੀ ਲੱਗਦਾ ਆ। ਇੱਥੇ 32 ਸਾਲ ਦੇ ਕਰੀਬ ਉਹਦੀ ਉਮਰ ਰਹੀ ਹੋਏਗੀ, ਇੱਕ ਮੁੰਡਾ ਰਹਿੰਦਾ ਸੀਗਾ ਯੂਸੁਫ ਖਾਨ, ਤੇ ਉਹ ਅਗਸਤ 2018 ਨੂੰ ਅਚਾਨਕ ਲਾਪਤਾ ਹੋ ਜਾਂਦਾ। ਉਹ ਆਪਣੇ ਘਰ ਨਹੀਂ ਸੀ ਪਹੁੰਚ ਰਿਹਾ ਤੇ ਹੁਣ ਉਹਦੇ ਜਦੋਂ ਮਾਪਿਓ ਨੂੰ ਉਹ ਨਹੀਂ ਮਿਲਦਾ, ਤਾਂ ਉਹਦੇ ਮਾਪਿਓ ਆਪਣੇ ਜਿਹੜਾ ਆ ਬੇਟੇ ਨੂੰ ਲੈ ਕੇ ਉਹ ਪਰੇਸ਼ਾਨ ਹੋ ਜਾਂਦੇ ਆ। ਤੇ ਹੁਣ ਉਹ ਛੋਟੇ ਬੇਟੇ ਨੂੰ ਕਹਿੰਦੇ ਆ ਕਿ ਯੂਸੁਫ ਖਾਨ ਦਾ ਪਤਾ ਤਾਂ ਕਰ, ਆਖਿਰਕਾਰ ਉਹ ਹੈ ਕਿੱਥੇ ਹੈ। ਤਾਂ ਜਦੋਂ ਹੁਣ ਛੋਟੇ ਵਾਲੇ ਬੇਟੇ ਆਪਣੇ ਨੂੰ ਉਹ ਕਹਿੰਦੇ ਆ, ਤਾਂ ਉਹ ਆਪਣੇ ਵੱਡੇ ਭਰਾ ਦੀ ਤਲਾਸ਼ ਦੇ ਵਿੱਚ ਨਿਕਲ ਜਾਂਦਾ ਆ ਤੇ ਉਹ ਹਰ ਉਸ ਸ਼ਖਸ ਦੇ ਕੋਲ ਜਾਂਦਾ ਆ ਜਿਹਦੇ ਨਾਲ ਉਹਦੇ ਵੱਡੇ ਭਰਾ ਯਾਨੀ ਕਿ ਯੂਸੁਫ ਖਾਨ ਦਾ ਉੱਠਣਾ ਬੈਠਣਾ ਸੀ, ਚਾਹੇ ਉਹ ਫੈਕਟਰੀ ਹੋਏ, ਚਾਹੇ ਦੁਕਾਨ ਹੋਏ, ਚਾਹੇ ਉਹਦੇ ਦੋਸਤ ਹੋਣ ਜਾਂ ਆਸ-ਪਾਸ ਦੇ ਲੋਕ ਰਹੇ ਹੋਣ। ਹੁਣ ਸਾਰਿਆਂ ਦੇ ਕੋਲੋਂ ਵਾਰੀ-ਵਾਰੀ ਜਾ ਰਿਹਾ ਸੀ, ਪਰ ਉਹਦੇ ਭਰਾ ਦਾ ਕਿਤੇ ਵੀ ਕੋਈ ਵੀ ਸੁਰਾਗ ਨਹੀਂ ਸੀ ਉਹਨੂੰ ਮਿਲ ਰਿਹਾ। ਇਸ ਗੱਲ ਨੂੰ ਲੈ ਕੇ ਜਦੋਂ ਉਹ ਆਪਣੇ ਮਾਤਾ-ਪਿਤਾ ਕੋਲ ਜਾਂਦਾ ਆ, ਤਾਂ ਉਹਨਾਂ ਨੂੰ ਕਹਿੰਦਾ ਆ ਕਿ ਮੈਨੂੰ ਉਹਦਾ ਕੁਝ ਵੀ ਪਤਾ ਨਹੀਂ ਚੱਲ ਰਿਹਾ, ਮੈਂ ਕੀ ਕਰਾਂ? ਤਾਂ ਅੱਗੋਂ ਉਹਦਾ ਜਿਹੜਾ ਪਿਤਾ ਸੀਗਾ, ਉਹਨੂੰ ਕਹਿੰਦਾ ਆ ਕਿ ਬੇਟਾ, ਤੂੰ ਹਿੰਮਤ ਨਾ ਹਾਰ, ਕੋਈ ਗੱਲ ਨਹੀਂ, ਇੱਕ ਨਾ ਇੱਕ ਦਿਨ ਉਹਦਾ ਪਤਾ ਜ਼ਰੂਰ ਚੱਲ ਜਾਏਗਾ। ਤਾਂ ਹੁਣ ਐਵੇਂ ਹੀ 2-3 ਮਹੀਨੇ ਗੁਜ਼ਰ ਜਾਂਦੇ ਆ। ਤਾਂ ਹੁਣ ਉਹ ਕੀ ਕਰਦਾ ਆ, ਜਿਹੜਾ ਉਹਨਾਂ ਨੂੰ ਨਜ਼ਦੀਕੀ ਜਿਹੜਾ ਪੁਲਿਸ ਸਟੇਸ਼ਨ ਲੱਗਦਾ ਸੀਗਾ ਉੱਥੇ ਜਾਂਦਾ ਆ ਤੇ ਆਪਣੇ ਭਰਾ ਦੀ ਗੁੰਮਸ਼ੁਦਗੀ ਦੀ ਜਿਹੜੀ ਰਿਪੋਰਟ ਆ ਉਹ ਦਰਜ ਕਰਾ ਦਿੰਦਾ ਆ। ਇਸ ਤੋਂ ਬਾਅਦ ਜਿਹੜੀ ਪੁਲਿਸ ਆ ਇਸ ਮਾਮਲੇ ਨੂੰ ਕੋਈ ਜ਼ਿਆਦਾ ਗੰਭੀਰਤਾ ਦੇ ਨਾਲ ਨਹੀਂ ਲੈਂਦੀ। ਅਗਰ ਪੁਲਿਸ ਇਸ ਕੇਸ ਨੂੰ ਗੰਭੀਰਤਾ ਦੇ ਨਾਲ ਲੈਂਦੀ ਤਾਂ ਸ਼ਾਇਦ ਇਹ ਕੇਸ ਬਹੁਤ ਪਹਿਲਾਂ ਹੀ ਖੁੱਲ੍ਹ ਜਾਂਦਾ। ਪਰ ਹੁਣ ਇੱਥੇ ਯੂਸੁਫ ਖਾਨ ਦਾ ਜਿਹੜਾ ਭਰਾ ਸੀ ਉਹ ਹਿੰਮਤ ਨਹੀਂ ਹਾਰਦਾ ਤੇ ਉਹ ਲੋਕਾਂ ਦੇ ਨਾਲ ਜਿਹੜੀ ਉਹ ਗੱਲਬਾਤ ਕਰਦਾ ਆ। ਗੱਲਬਾਤ ਕਰਦੇ ਕਰਦੇ ਉਹਦੇ ਸਾਹਮਣੇ ਇੱਕ ਨਾਮ ਆਉਂਦਾ ਆ ਤੇ ਉਹ ਨਾਮ ਸੀਗਾ ਜ਼ਰੀਨ ਖਾਨ ਦਾ। ਜ਼ਰੀਨ ਖਾਨ ਬੜੀ ਹੀ ਜਿਹੜੀ ਸੀਗੀ ਉਹ ਅਮੀਰ ਮਹਿਲਾ ਸੀਗੀ, ਬਹੁਤ ਸਾਰੇ ਗਰੀਬਾਂ ਦੀ ਉਹ ਮਦਦ ਕਰਿਆ ਕਰਦੀ ਸੀ। ਜ਼ਰੀਨ ਖਾਨ ਦਾ ਸੀਗਾ ਜਿਹੜਾ ਇਸ ਯੂਸੁਫ ਨਾਮ ਦਾ ਜਿਹੜਾ ਹੈ ਮੁੰਡਾ ਸੀਗਾ, ਇਹਦੇ ਨਾਲ ਉਹਦਾ ਅਫੇਅਰ ਚੱਲ ਰਿਹਾ ਸੀਗਾ, ਉਹ ਇਹਦੇ ਨਾਲ ਪਿਆਰ ਕਰਦੀ ਸੀਗੀ ਤੇ ਉਹ ਉਹਨੂੰ ਜਾਨ ਤੋਂ ਵੀ ਜ਼ਿਆਦਾ ਪਿਆਰ ਕਰਦੀ ਸੀਗੀ। ਇਸ ਗੱਲ ਦਾ ਜਦੋਂ ਉਹਦੇ ਛੋਟੇ ਭਰਾ ਨੂੰ ਪਤਾ ਚੱਲਦਾ ਆ ਤਾਂ ਉਸ ਜਿਹੜੀ ਹੈ ਜ਼ਰੀਨ ਖਾਨ ਆ ਉਹਦੇ ਕੋਲ ਆਉਂਦਾ ਆ ਤੇ ਉਹਨੂੰ ਆਣ ਕੇ ਪੁੱਛਦਾ ਆ ਕਿ ਤੈਨੂੰ ਮੇਰੇ ਭਰਾ ਬਾਰੇ ਕੁਝ ਪਤਾ ਆ ਜਾਂ ਤੂੰ ਉਹਨੂੰ ਦੇਖਿਆ ਆ? ਤਾਂ ਅੱਗੋਂ ਜ਼ਰੀਨ ਖਾਨ ਕਹਿੰਦੀ ਹੈ ਕਿ ਮੈਂ ਤੇਰੇ ਭਰਾ ਨੂੰ ਲੈ ਕੇ ਖੁਦ ਚਿੰਤਾ 'ਚ ਆ, ਮੈਨੂੰ ਖੁਦ ਨੂੰ ਨਹੀਂ ਪਤਾ, 3 ਮਹੀਨੇ ਹੋਣ ਨੂੰ ਆਏ ਹੈ ਪਰ ਮੈਨੂੰ ਉਹਦਾ ਕਿਤੇ ਕੋਈ ਅਤਾ ਪਤਾ ਨਹੀਂ ਚੱਲ ਰਿਹਾ। ਮੈਂ ਵੀ ਉਹਦੇ ਬਾਰੇ ਪੁੱਛ ਰਹੀ ਹਾਂ ਲੋਕਾਂ ਨੂੰ ਕਿ ਕਿਸੇ ਨੇ ਉਹਨੂੰ ਵੇਖਿਆ ਹੋਏ ਜਾਂ ਕੁਛ। ਮੈਂ ਉਹਦਾ ਫੋਨ ਵੀ ਵਾਰ-ਵਾਰ ਟਰਾਈ ਕਰ ਰਹੀ ਹਾਂ ਪਰ ਉਹਦਾ ਫੋਨ ਵੀ ਹੈ ਜਿਹੜਾ ਉਹ ਬੰਦ ਆ ਰਿਹਾ ਆ। ਮੈਨੂੰ ਖੁਦ ਨੂੰ ਬਹੁਤ ਚਿੰਤਾ ਆ। ਉਹ ਉਹਦੇ ਭਰਾ ਨੂੰ ਕਹਿੰਦੀ ਹੈ ਕਿ ਜੇ ਤੈਨੂੰ ਉਹਦੇ ਬਾਰੇ ਕੁਛ ਪਤਾ ਚੱਲਿਆ ਤਾਂ ਮੈਨੂੰ ਜ਼ਰੂਰ ਦੱਸੀਂ, ਮੈਂ ਉਹਨੂੰ ਲੈ ਕੇ ਬਹੁਤ ਚਿੰਤਾ 'ਚ ਹਾਂ। ਤਾਂ ਹੁਣ ਇਹਦੀ ਇਹ ਗੱਲ ਸੁਣ ਕੇ ਉਹਦਾ ਛੋਟੇ ਭਰਾ ਨੂੰ ਜਿਹੜੀ ਥੋੜ੍ਹੀ ਬਹੁਤ ਉਮੀਦ ਸੀਗੀ ਉਹ ਵੀ ਉਹਦੀ ਖਤਮ ਹੋ ਜਾਂਦੀ ਹੈ। ਉਹ ਹੁਣ ਫਿਰ ਤੋਂ ਪਰੇਸ਼ਾਨ ਹੋ ਜਾਂਦਾ ਆ। ਦੁਪਹਿਰ ਦਾ ਟਾਈਮ ਚੱਲ ਰਿਹਾ ਸੀਗਾ, ਦੁਪਹਿਰ ਦੇ ਖਾਣ ਦਾ ਟਾਈਮ ਹੋ ਰਿਹਾ ਸੀਗਾ, ਤਾਂ ਉਹਨੂੰ ਕਹਿੰਦੀ ਹੈ ਜ਼ਰੀਨ ਖਾਨ ਕਿ ਤੂੰ ਮੇਰੇ ਘਰ ਚੱਲ, ਪਹਿਲਾਂ ਕੁਛ ਖਾ ਲਈਂ, ਉਸ ਤੋਂ ਬਾਅਦ ਤੂੰ ਘਰ ਚਲਾ ਜਾਈਂ। ਤਾਂ ਹੁਣ ਜਿਹੜਾ ਸੀਗਾ ਯੂਸੁਫ ਖਾਨ ਦਾ ਭਰਾ ਉਹਦੇ ਨਾਲ ਉਹਦੇ ਘਰ ਚਲਾ ਜਾਂਦਾ ਆ ਤੇ ਜ਼ਰੀਨ ਖਾਨ ਆ ਜਿਹੜੀ ਉਹਦੇ ਲਈ ਖਾਣਾ ਬਣਾ ਰਹੀ ਸੀਗੀ ਤੇ ਉਹ ਵੇਟ ਕਰ ਰਿਹਾ ਸੀਗਾ ਬਾਹਰ ਖਾਣ ਦਾ। ਤੇ ਐਵੇਂ ਹੀ ਉਹ ਗੱਲਾਂ ਕਰਦੇ ਕਰਦੇ ਉਹਦੀ ਜਿਹੜੀ ਰਸੋਈ ਦੇ ਵਿੱਚ ਉਹ ਚਲਾ ਜਾਂਦਾ ਆ। ਤੇ ਜਦੋਂ ਉਹ ਰਸੋਈ 'ਚ ਜਾਂਦਾ ਆ ਤਾਂ ਉਹ ਵੇਖਦਾ ਆ ਉੱਥੇ ਵੱਡਾ ਸਾਰਾ ਇੱਕ ਮਿਕਸਰ ਗ੍ਰਾਈਂਡਰ ਰੱਖਿਆ ਹੁੰਦਾ ਆ। ਮਿਕਸਰ ਗ੍ਰਾਈਂਡਰ ਜਿਸ 'ਚ ਆਪਾਂ ਅਕਸਰ ਹੀ ਘਰਾਂ 'ਚ ਰੱਖੇ ਹੁੰਦੇ ਆ, ਜਿਸ 'ਚ ਆਪਾਂ ਕੋਈ ਨਾ ਕੋਈ ਚੀਜ਼ ਦੀ ਹੈ ਜਿਹੜੀ ਉਹ ਪਿਸਾਈ ਕਰਦੇ ਰਹਿੰਦੇ ਹਾਂ। ਤਾਂ ਹੁਣ ਨੋਰਮਲ ਹਰ ਇੱਕ ਦੇ ਘਰ ਹੁੰਦਾ ਹੈ, ਪਰ ਇਹ ਜ਼ਰੂਰਤ ਤੋਂ ਜ਼ਿਆਦਾ ਵੱਡਾ ਸੀਗਾ। ਤਾਂ ਹੁਣ ਉਹ ਮਿਕਸਰ ਗ੍ਰਾਈਂਡਰ ਵੱਲ ਵੇਖਦਾ ਆ ਤਾਂ ਕਹਿੰਦਾ ਆ ਜ਼ਰੀਨ ਖਾਨ ਨੂੰ ਕਿ ਤੁਸੀਂ ਇੰਨਾ ਵੱਡਾ ਮਿਕਸਰ ਗ੍ਰਾਈਂਡਰ ਕਿਉਂ ਲਿਆ ਹੋਇਆ ਆ, ਆਖਿਰਕਾਰ ਇਹਦੀ ਕਿੱਥੇ ਜ਼ਰੂਰਤ ਆਣ ਪਈ ਤੁਹਾਨੂੰ? ਤਾਂ ਉਹ ਕਹਿੰਦੀ ਹੈ ਕਿ ਆਏ ਦਿਨ ਹੈ ਜਿਹੜਾ ਮੈਂ ਗੋਸ਼ਤ ਬਣਾਉਂਦੀ ਰਹਿੰਦੀ ਹਾਂ ਘਰ 'ਚ, ਜਿੱਦਾਂ ਮੀਟ ਬਣਾਉਂਦੀ ਰਹਿੰਦੀ ਹਾਂ, ਤਾਂ ਇਸ ਲਈ ਮੈਨੂੰ ਇਹਦੀ ਜ਼ਰੂਰਤ ਪੈਂਦੀ ਰਹਿੰਦੀ ਹੈ। ਮੈਂ ਇਕੱਠਾ ਹੀ ਇਹ ਜਿਹੜਾ ਉਹ ਨਾ ਮੀਟ ਲੈ ਆਉਂਦੀ ਹਾਂ ਅਤੇ ਉਹਦੀ ਪਿਸਾਈ ਕਰਦੀ ਰਹਿੰਦੀ ਹਾਂ ਹੌਲੀ ਹੌਲੀ।
ਤਾਂ ਹੁਣ ਉਹ ਗੱਲ ਉਹਦੀ ਧਿਆਨ ਨਾਲ ਸੁਣਦਾ ਆ। ਹੁਣ ਗੱਲ ਸੁਣਨ ਤੋਂ ਬਾਅਦ ਉਹ ਵੇਖਦਾ ਆ ਮਿਕਸਰ ਗ੍ਰਾਈਂਡਰ ਦੇ ਅੰਦਰ ਨਾ ਇੱਕ ਕਟੋਰੀ ਟਾਈਪ ਦੀ ਹੁੰਦੀ ਹੈ, ਜਿਹਦੇ ਵਿੱਚ ਬਲੇਡ ਜਿਹੇ ਲੱਗੇ ਹੁੰਦੇ ਆ। ਤਾਂ ਉਹਨਾਂ ਨੂੰ ਹੁਣ ਨਾ ਉਹ ਘੁਮਾਉਣਾ ਸ਼ੁਰੂ ਕਰਦਾ ਆ। ਜਿਵੇਂ ਹੀ ਉਹਨੂੰ ਘੁਮਾਉਂਦਾ ਆ ਤਾਂ ਇੱਕ ਨਾ ਹੱਡੀ ਦਾ ਛੋਟਾ ਜਿਹਾ ਟੁਕੜਾ ਆ ਜਿਹੜਾ ਉਹ ਡਿੱਗ ਜਾਂਦਾ ਆ ਨੀਚੇ, ਉਹਨਾਂ ਤੋਂ, ਉਹਨਾਂ ਦੇ ਨਾਲ ਕਿਤੇ ਚਿਪਕਿਆ ਹੋਣਾ ਆ। ਤਾਂ ਉਹ ਜਦੋਂ ਡਿੱਗਦਾ ਆ ਤਾਂ ਉਹ ਟੁਕੜੇ ਨੂੰ ਉਹ ਆਪਣੇ ਹੱਥ 'ਚ ਲੈਂਦਾ ਆ। ਉਹਨੂੰ ਐਵੇਂ ਲੱਗਦਾ ਜਿਵੇਂ ਕੁਝ ਹੱਡੀ ਹੁੰਦੀ ਹੈ ਛੋਟੀ ਜਿਹੀ। ਅਤੇ ਜਦੋਂ ਹੱਥ 'ਚ ਲੈਂਦਾ ਆ ਤਾਂ ਉਹਨੂੰ ਫਿਰ ਪਤਾ ਚੱਲਦਾ ਹੈ ਕਿ ਇੱਕ ਦੰਦ ਆ। ਤਾਂ ਹੁਣ ਇਹ ਵੇਖਣ 'ਚ ਕਿਸੇ ਇਨਸਾਨ ਦਾ ਦੰਦ ਲੱਗ ਰਿਹਾ ਸੀਗਾ। ਉਹ ਜ਼ਰੀਨ ਖਾਨ ਨੂੰ ਪੁੱਛਦਾ ਆ, ਮੈਨੂੰ ਐਵੇਂ ਲੱਗਦਾ ਹੈ ਕਿਸੇ ਨਾ ਇਨਸਾਨ ਦਾ ਦੰਦ ਆ। ਤਾਂ ਹੁਣ ਉਹਦੀ ਜ਼ਰੀਨ ਖਾਨ ਗੱਲ ਸੁਣ ਕੇ ਹੈਰਾਨ ਹੁੰਦੀ ਹੈ ਅਤੇ ਇੱਕਦਮ ਉਹਨੂੰ ਕੁਛ ਸੁੱਝ ਨਹੀਂ ਸੀ ਰਿਹਾ ਕਿ ਉਹ ਕੀ ਕਰੇ। ਤਾਂ ਉਹਦੇ ਹੱਥ 'ਚੋਂ ਇੱਕਦਮ ਨਾ ਉਹ ਦੰਦ ਨੂੰ ਖੋਹਣ ਦੀ ਕੋਸ਼ਿਸ਼ ਕਰਦੀ ਹੈ ਤਾਂ ਉਹਨੂੰ ਨਹੀਂ ਦਿੰਦਾ। ਉਹ ਕਹਿੰਦਾ ਆ ਕਿ ਤੂੰ ਮੇਰੇ ਤੋਂ ਇਹ ਕਿਉਂ ਖੋਹ ਰਹੀ ਆ, ਆਖਿਰ ਕੀ ਗੱਲ ਆ? ਉਹਨੂੰ ਹੁਣ ਜ਼ਰੀਨ ਖਾਨ 'ਤੇ ਸ਼ੱਕ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਉਹ ਕੀ ਕਰਦਾ, ਸਿੱਧਾ ਪੁਲਿਸ ਸਟੇਸ਼ਨ ਜਾਂਦਾ ਹੈ। ਉੱਥੇ ਜਾ ਕੇ ਪੁਲਿਸ ਵਾਲਿਆਂ ਨੂੰ ਦੰਦ ਵਿਖਾਉਂਦਾ ਆ ਤੇ ਕਹਿੰਦਾ ਹੈ ਕਿ ਅੱਜ ਮੈਂ ਜ਼ਰੀਨ ਖਾਨ ਦੇ ਘਰ ਗਿਆ ਸੀ, ਤੇ ਉਹਨਾਂ ਨੂੰ ਦੱਸਦਾ ਆ ਕਿ ਇਹ ਜ਼ਰੀਨ ਖਾਨ ਕੌਣ ਆ। ਉਹ ਕਹਿੰਦਾ ਕਿ ਇਹ ਜ਼ਰੀਨ ਖਾਨ ਕੋਈ ਹੋਰ ਨਹੀਂ ਬਲਕਿ ਮੇਰੇ ਭਰਾ ਦੀ ਹੀ ਪ੍ਰੇਮਿਕਾ ਆ। ਇਹ ਦੋਵੇਂ ਲਗਭਗ 7 ਸਾਲਾਂ ਤੋਂ ਇੱਕ ਦੂਜੇ ਦੇ ਨਾਲ ਰਹਿ ਰਹੇ ਸੀਗੇ। ਇੱਕ ਇਹਨਾਂ ਨੇ ਇਕੱਠੇ ਜੀਣ ਮਰਨ ਦੀਆਂ ਕਸਮਾਂ ਵੀ ਖਾਧੀਆਂ ਸੀਗੀਆਂ। ਇੱਕ ਦੂਜੇ ਦੇ ਨਾਲ ਇਹ ਵਿਆਹ ਕਰਵਾਉਣਾ ਚਾਹੁੰਦੇ ਸੀਗੇ ਤੇ ਬਾਕੀ ਦੀ ਜ਼ਿੰਦਗੀ ਵੀ ਇਹ ਇਕੱਠੇ ਹੀ ਬਿਤਾਉਣਾ ਚਾਹੁੰਦੇ ਸੀਗੇ। ਤੇ ਅੱਜ ਮੈਂ ਉਹਦੇ ਘਰ ਗਿਆ ਤਾਂ ਉਹਦੇ ਘਰ ਜਦੋਂ ਜਾ ਕੇ ਮੈਂ ਅੰਦਰ ਉਹਦੇ ਮਿਕਸੀ ਗ੍ਰਾਈਂਡਰ ਵੇਖਿਆ ਤਾਂ ਉਹਦੇ 'ਚੋਂ ਮੈਨੂੰ ਇਹ ਦੰਦ ਮਿਲਿਆ। ਤਾਂ ਪੁਲਿਸ ਵੀ ਉਹਨੂੰ ਬੜੇ ਧਿਆਨ ਨਾਲ ਵੇਖਦੀ ਹੈ। ਵੇਖਣ ਤੋਂ ਬਾਅਦ ਜਦੋਂ ਉਹਦੀ ਜਾਂਚ ਕਰਾਈ ਜਾਂਦੀ ਹੈ ਤੇ ਪਤਾ ਚੱਲਦਾ ਆ ਕਿ ਇਹ ਜਿਹੜਾ ਦੰਦ ਹੈ ਸੱਚ ਹੀ ਕਿਸੇ ਇਨਸਾਨ ਦਾ ਦੰਦ ਆ। ਤੇ ਹੁਣ ਉਹ ਸੋਚਦੀ ਹੈ ਕਿ ਅਗਰ ਇਹ ਇਨਸਾਨ ਦਾ ਦੰਦ ਹੈ ਤੇ ਮਿਕਸੀ ਗ੍ਰਾਈਂਡਰ ਦੇ ਅੰਦਰ ਕੀ ਕਰ ਰਿਹਾ ਸੀ। ਪੁਲਿਸ ਹੁਣ ਜਦੋਂ ਇਹ ਜਿਹੜਾ ਦੰਦ ਸੀਗਾ ਇਹਦੇ DNA sample ਲੈਂਦੀ ਹੈ ਤੇ ਸੈਂਪਲ ਲੈਣ ਤੋਂ ਬਾਅਦ ਇਹ ਆ ਜਿਹੜਾ ਉਹ ਉਹਦੇ ਭਰਾ ਦਾ ਵੀ ਇਹ ਜਿਹੜਾ DNA sample ਹੈ ਜਿਹੜਾ ਉਹ ਲਿਆ ਜਾਂਦਾ ਆ। ਤੇ ਇਹਦੀ ਜਦੋਂ ਜਾਂਚ ਕਰਾਈ ਜਾਂਦੀ ਹੈ ਤਾਂ ਹੁਣ ਪੁਲਿਸ ਨੂੰ ਵਿਸ਼ਵਾਸ ਨਹੀਂ ਸੀ ਹੋ ਰਿਹਾ, ਇਹ ਕਿਸੇ ਹੋਰ ਸ਼ਖਸ ਦਾ ਦੰਦ ਨਹੀਂ ਸੀ ਬਲਕਿ ਇਹ ਇਹਦੇ ਜਿਹੜਾ ਵੱਡਾ ਭਰਾ ਯੂਸੁਫ ਖਾਨ ਸੀਗਾ, ਜਿਹੜਾ ਕਾਫੀ ਸਮਾਂ ਤੋਂ ਜਿਹੜਾ ਸੀਗਾ ਗਾਇਬ ਸੀਗਾ, ਇਹ ਉਹਦਾ ਦੰਦ ਸੀਗਾ। ਹੁਣ ਇਹ ਜਦੋਂ ਗੱਲ ਯੂਸੁਫ ਖਾਨ ਦੇ ਪਰਿਵਾਰ ਨੂੰ ਪਤਾ ਲੱਗਦੀ ਹੈ ਤਾਂ ਹੁਣ ਇੱਥੇ ਪੁਲਿਸ ਵਾਲੇ ਵੀ ਹੈਰਾਨ ਸੀਗੇ ਕਿ ਆਖਿਰਕਾਰ ਯੂਸੁਫ ਖਾਨ ਦੇ ਨਾਲ ਐਵੇਂ ਦਾ ਕੀ ਹੋਇਆ ਹੋਏਗਾ। ਹੁਣ ਇਸ ਸਵਾਲ ਦਾ ਜਵਾਬ ਇਕੱਲੀ ਪੁਲਿਸ ਹੀ ਨਹੀਂ ਬਲਕਿ ਉਹਦੇ ਪਰਿਵਾਰ ਤੇ ਆਸ-ਪਾਸ ਦੇ ਲੋਕ ਸਾਰੇ ਜਾਣਨਾ ਚਾਹੁੰਦੇ ਸੀਗੇ। ਤਾਂ ਹੁਣ ਪੁਲਿਸ ਜਿਹੜੀ ਹੈ ਜ਼ਰੀਨ ਖਾਨ ਨੂੰ ਜਾ ਕੇ ਹਿਰਾਸਤ ਵਿੱਚ ਲੈਂਦੀ ਹੈ ਤੇ ਉਹਦੇ ਤੋਂ ਸਖਤੀ ਦੇ ਨਾਲ ਪੁੱਛਤਾਛ ਕੀਤੀ ਜਾਂਦੀ ਹੈ। ਸ਼ੁਰੂਆਤ 'ਚ ਤਾਂ ਉਹ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਪੁਲਿਸ ਨੂੰ ਟਾਲਣ ਦੀ ਕੋਸ਼ਿਸ਼ ਕਰਦੀ ਹੈ, ਪਰ ਉਹ ਕਹਿੰਦੇ ਨਾ ਜਦੋਂ ਪੁਲਿਸ ਆਪਣੀ ਆਈ ਤੇ ਆ ਜਾਏ ਤਾਂ ਜ਼ਮੀਨ ਦੀਆਂ 7 ਤਹਿਵਾਂ ਖੋਲ੍ਹ ਕੇ ਵੀ ਸੱਚ ਨੂੰ ਬਾਹਰ ਕੱਢ ਲੈਂਦੀ ਹੈ। ਤਾਂ ਪੁਲਿਸ ਨੇ ਐਵੇਂ ਦਾ ਹੀ ਕੀਤਾ। ਪੁਲਿਸ ਨੇ ਉਹਦੇ ਤੋਂ ਜੋ ਸਖਤੀ ਦੇ ਨਾਲ ਪੁੱਛਤਾਛ ਕੀਤੀ ਕਿ ਆਖਿਰਕਾਰ ਤੂੰ ਯੂਸੁਫ ਖਾਨ ਦੇ ਨਾਲ ਐਵੇਂ ਕਿਉਂ ਕੀਤਾ, ਤਾਂ ਉਹਨੇ ਤੂਤੇ ਦੀ ਤਰ੍ਹਾਂ ਸਭ ਕੁਝ ਦੱਸਣਾ ਸ਼ੁਰੂ ਕਰਤਾ। ਉਹ ਦੱਸਦੀ ਹੈ ਕਿ ਮੈਂ ਇੱਕ ਜਾਨੀ ਮਾਨੀ ਕੁੱਕ ਹਾਂ ਤੇ ਬਹੁਤ ਵਧੀਆ ਖਾਣਾ ਬਣਾਉਂਦੀ ਹਾਂ। ਹੋਟਲ ਦੇ ਅੰਦਰ ਹੀ ਮੇਰੀ ਮੁਲਾਕਾਤ ਸੀਗੀ ਜਿਹੜੀ ਉਹ ਯੂਸੁਫ ਦੇ ਨਾਲ ਹੋਈ ਸੀਗੀ। ਅੱਜ ਤੋਂ ਤਕਰੀਬਨ 7 ਸਾਲ ਪਹਿਲਾਂ ਅਸੀਂ ਇੱਕ ਦੂਸਰੇ ਨੂੰ ਮਿਲੇ ਸੀਗੇ ਤੇ ਇੱਕ ਦੂਸਰੇ ਦੇ ਪਿਆਰ ਵਿੱਚ ਪੈ ਗਏ ਸੀਗੇ ਤੇ ਅਸੀਂ ਇੱਕ ਦੂਸਰੇ ਦੇ ਨਾਲ ਜ਼ਿੰਦਗੀ ਬਿਤਾਉਣ ਦਾ ਸੀਗਾ ਜਿਹੜਾ ਉਹ ਫੈਸਲਾ ਲਿਆ ਸੀਗਾ ਤੇ ਲਿਵ ਇਨ ਵਿੱਚ ਅਸੀਂ ਹੁਣ ਰਹਿ ਰਹੇ ਸੀਗੇ। ਪਰ ਹੁਣ ਉਹਦਾ ਜਿਹੜਾ ਸੀਗਾ ਮਨ ਭਰ ਚੁੱਕਿਆ ਸੀਗਾ ਮੇਰੇ ਤੋਂ। ਹੁਣ ਉਹਦਾ ਮਨ ਕਿਸੇ ਹੋਰ ਮਹਿਲਾ ਦੇ ਨਾਲ ਸੀਗਾ ਜਿਹੜਾ ਉਹ ਜੁੜ ਚੁੱਕਿਆ ਸੀਗਾ। ਉਹ ਕਿਸੇ ਹੋਰ ਨੂੰ ਹੁਣ ਸੁਪਨੇ ਵਿਖਾ ਰਿਹਾ ਸੀਗਾ, ਕਿਸੇ ਹੋਰ ਦੇ ਨਾਲ ਜ਼ਿੰਦਗੀ ਬਿਤਾਉਣ ਦਾ ਜਿਹੜਾ ਸੀਗਾ ਫੈਸਲਾ ਲੈ ਰਿਹਾ ਸੀਗਾ ਹੁਣ। ਤੇ ਮੈਂ ਬਹੁਤ ਵਾਰੀ ਯੂਸੁਫ ਨੂੰ ਸਮਝਾਇਆ ਸੀਗਾ ਕਿ ਤੂੰ ਸਿਰਫ ਮੇਰਾ ਆ, ਤੂੰ ਕਿਸੇ ਹੋਰ ਦਾ ਨਹੀਂ ਹੋ ਸਕਦਾ, ਪਰ ਉਹ ਆਪਣੀ ਆਦਤ ਤੋਂ ਮਜਬੂਰ ਸੀਗਾ। ਉਹ ਦੂਸਰੀ ਮਹਿਲਾ ਦੇ ਨਾਲ ਜ਼ਿੰਦਗੀ ਬਿਤਾਉਣ ਦਾ ਜਿਹੜਾ ਸੀਗਾ ਫੈਸਲਾ ਸੀਗਾ ਜਿਹੜਾ ਉਹ ਲੈ ਚੁੱਕਿਆ ਸੀਗਾ। ਇਹ ਗੱਲ ਸੀਗੀ ਜਿਹੜੀ ਜ਼ਰੀਨ ਖਾਨ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਹੋਈ। ਇਸ ਲਈ ਉਹਨੇ ਇੱਕ ਦਿਨ ਅਗਸਤ 2018 'ਚ ਯੂਸੁਫ ਖਾਨ ਨੂੰ ਕਿਹਾ ਕਿ ਮੈਂ ਤੈਨੂੰ ਮਿਲਣਾ ਚਾਹੁੰਦੀ ਹਾਂ, ਮੈਂ ਤੇਰੇ ਨਾਲ ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ, ਤੂੰ ਸਭ ਕੁਝ ਜੋ ਹੋਇਆ ਉਹ ਭੁੱਲ ਜਾ, ਹੁਣ ਜਿਵੇਂ ਤੂੰ ਚਾਹੇਂਗਾ ਉਵੇਂ ਹੀ ਹੋਏਗਾ। ਤੇ ਹੁਣ ਉਹ ਬੜੇ ਪਿਆਰ ਦੇ ਨਾਲ ਯੂਸੁਫ ਨੂੰ ਆਪਣੇ ਘਰ ਬੁਲਾਉਂਦੀ ਹੈ। ਘਰ ਬੁਲਾਉਣ ਤੋਂ ਬਾਅਦ ਘਰ 'ਚ ਉਹਦੇ ਮਨਪਸੰਦ ਦੇ ਜਿਹੜੇ ਆ ਪਕਵਾਨ ਬਣਾਉਂਦੀ ਹੈ। ਸਾਰੇ ਪਕਵਾਨ ਨੌਨ ਵੈਜ ਬਣਾਉਂਦੀ ਕਿਉਂਕਿ ਉਹਨੂੰ ਨੌਨ ਵੈਜ ਬਹੁਤ ਪਸੰਦ ਸੀਗਾ। ਤੇ ਹੁਣ ਇਹ ਬਣਾਉਣ ਤੋਂ ਬਾਅਦ ਉਹਨੂੰ ਪਿਆਰ ਦੇ ਨਾਲ ਖਾਣਾ ਖਵਾਉਂਦੀ ਵੀ ਹੈ। ਹੁਣ ਖਾਣਾ ਖਾਣ ਤੋਂ ਬਾਅਦ ਉਹਨੂੰ ਅਚਾਨਕ ਨੀਂਦ ਆ ਜਾਂਦੀ ਹੈ। ਦਰਅਸਲ ਖਾਣੇ ਦੇ ਵਿੱਚ ਕੁਛ ਨਸ਼ੀਲਾ ਉਹਨੇ ਪਦਾਰਥ ਸੀਗਾ ਜਿਹੜਾ ਉਹ ਮਿਲਾਇਆ ਹੋਇਆ ਸੀ, ਜਿਹਨੂੰ ਖਾਂਦੇ ਹੀ ਉਹ ਬੇਹੋਸ਼ ਹੋ ਜਾਂਦਾ ਆ ਤੇ ਬੇਹੋਸ਼ ਹੋਣ ਤੋਂ ਬਾਅਦ ਉਹਦਾ ਗਲਾ ਦਬਾ ਕੇ ਜਿਹੜਾ ਉਹਨੂੰ ਮਾਰ ਦਿੰਦੀ ਹੈ। ਤੇ ਹੁਣ ਉਹ ਇਸ ਗੱਲ ਨੂੰ ਲੈ ਕੇ ਪਰੇਸ਼ਾਨ ਸੀਗੀ ਕਿ ਆਖਿਰਕਾਰ ਹੁਣ ਇਹਨੇ ਮਾਰ ਤਾਂ ਦਿੱਤਾ, ਹੁਣ ਐਡੇ ਵੱਡੇ ਸਰੀਰ ਦਾ ਕਰੇ ਕੀ। ਲਗਭਗ 70 ਕਿਲੋ ਉਹਦਾ ਜਿਹੜਾ ਸੀਗਾ ਉਸ ਦਾ ਯੂਸੁਫ ਦਾ ਵੇਟ ਸੀਗਾ, ਵਜਨ ਸੀਗਾ। ਤਾਂ ਹੁਣ ਉਹ ਕਿਵੇਂ ਕਰੇ, ਕੀ ਕਰੇ ਇਹਦੇ ਨਾਲ? ਬਾਹਰ ਲੈ ਕੇ ਜਾ ਨਹੀਂ ਸਕਦੀ, ਬਾਹਰ ਲੈ ਕੇ ਜਾਏਗੀ ਤਾਂ ਪੁਲਿਸ ਇਹਨੂੰ ਗ੍ਰਿਫਤਾਰ ਕਰ ਲਏਗੀ ਤੇ ਉਹਨੂੰ ਜੇਲ੍ਹ 'ਚ ਪਾ ਦੇਗੀ। ਹੁਣ ਇਸ ਗੱਲ ਨੂੰ ਲੈ ਕੇ ਉਹ ਬਹੁਤ ਪਰੇਸ਼ਾਨ ਸੀਗੀ। ਫਿਰ ਉਹਨੇ ਥੋੜ੍ਹਾ ਜਿਹਾ ਦਿਮਾਗ ਲੜਾਇਆ ਤੇ ਹੁਣ ਉਹ ਸੋਚਦੀ ਹੈ ਕਿ ਮੇਰੇ 'ਚ ਹੁਨਰ ਆ ਖਾਣਾ ਬਣਾਉਣ ਦਾ, ਕਿਉਂ ਨਾ ਮੈਂ ਇਸ ਹੁਨਰ ਨੂੰ ਯੂਜ਼ ਕਰਾਂ। ਤਾਂ ਫਿਰ ਉਹ ਕੀ ਕਰਦੀ ਹੈ, ਆਪਣੇ ਘਰ 'ਚ ਉਹਨੇ ਬਹੁਤ ਸਾਰੀ ਜਵੈਲਰੀ ਸੀਗੀ ਜਿਹੜੀ ਉਹ ਰੱਖੀ ਹੁੰਦੀ ਹੈ, ਪੈਸੇ ਉਹਦੇ ਘਰ 'ਚ ਪਏ ਹੁੰਦੇ, ਉਹ ਸਾਰਾ ਕੁਝ ਲੈ ਕੇ ਨਾ ਬਾਜ਼ਾਰ ਜਾਂਦੀ ਹੈ। ਤੇ ਹੁਣ ਉਹ ਬਾਜ਼ਾਰ ਜਾ ਕੇ ਰਸੋਈ ਦਾ ਸਾਰਾ ਸਮਾਨ ਖਰੀਦਦੀ ਹੈ। ਹੁਣ ਉਹ ਕੀ ਕੀ ਲੈਂਦੀ ਹੈ? ਵੱਡੇ ਵੱਡੇ ਚਾਕੂ ਲੈਂਦੀ ਹੈ, ਵੱਡੇ ਵੱਡੇ ਪਤੀਲੇ ਲੈਂਦੀ ਹੈ ਤੇ ਇੱਕ ਮਿਕਸਰ ਗ੍ਰਾਈਂਡਰ ਮਸ਼ੀਨ ਜਿਹਨੇ ਉਹਨੂੰ ਫੜਾਉਣ 'ਚ ਮਦਦ ਕੀਤੀ, ਉਹ ਮਿਕਸਰ ਗ੍ਰਾਈਂਡਰ ਮਸ਼ੀਨ ਲੈਂਦੀ ਹੈ ਬਹੁਤ ਵੱਡੀ। ਤਾਂ ਹੁਣ ਇਹ ਸਾਰਾ ਸਮਾਨ ਲੈ ਕੇ ਉਹ ਆਪਣੇ ਘਰ ਵਾਪਸ ਆ ਜਾਂਦੀ ਹੈ ਤੇ ਵਾਪਸ ਆਉਣ ਤੋਂ ਬਾਅਦ ਉਹ ਕੀ ਕਰਦੀ ਹੈ, ਜਿਹੜੇ ਉਹ ਚਾਕੂ ਲੈ ਕੇ ਆਈ ਸੀਗੀ, ਉਹਦੇ ਨਾਲ ਉਹਦੇ ਸਰੀਰ ਦੇ ਟੁਕੜੇ ਟੁਕੜੇ ਕਰਦੀ ਹੈ ਤੇ ਅਲੱਗ-ਅਲੱਗ ਹਿੱਸਿਆਂ ਨੂੰ ਫਰਿੱਜ ਦੇ ਅੰਦਰ ਰੱਖ ਦਿੰਦੀ ਹੈ। ਹੁਣ ਫਰਿੱਜ 'ਚ ਰੱਖਣ ਤੋਂ ਬਾਅਦ ਉਹ ਕੀ ਕਰਦੀ ਹੈ, ਮਿਕਸਰ ਗ੍ਰਾਈਂਡਰ ਜਿਹੜੀ ਉਹ ਮਸ਼ੀਨ ਲਿਆਈ ਹੁੰਦੀ ਹੈ, ਉਹਦੇ ਨਾਲ ਉਹਨਾਂ ਨੂੰ ਪੀਸਦੀ ਹੈ। ਤੇ ਉਹਦੇ ਘਰ ਦੇ ਠੀਕ ਨਾਲ ਹੀ ਕੁਛ ਲੋਕ ਮਜ਼ਦੂਰ ਸੀਗੇ। ਉਹ ਮਜ਼ਦੂਰ ਲੋਕਾਂ ਦਾ ਝੁੰਡ ਸੀਗਾ, 20-25 ਦੇ ਕਰੀਬ ਸੀਗੇ ਜਿਹੜੇ ਉਹ ਲੋਕ ਸੀਗੇ। ਤੇ ਮਹਿਲਾ ਕੀ ਕਰਦੀ ਹੈ, ਬਹੁਤ ਵਧੀਆ ਘਰਾਣੇ ਤੋਂ ਸੀਗੀ, ਅਮੀਰ ਘਰਾਣੇ ਦੀ ਸੀਗੀ ਇਹ। ਇਹ ਮੋਰੋਕੋ ਸ਼ਹਿਰ ਦੀ ਰਹਿਣ ਵਾਲੀ ਸੀ। ਤਾਂ ਉਹ ਮਜ਼ਦੂਰਾਂ ਨੂੰ ਦੇ ਕੋਲ ਜਾਂਦੀ ਹੈ ਤੇ ਉਹਨਾਂ ਨੂੰ ਜਾ ਕੇ ਕਹਿੰਦੀ ਹੈ ਕਿ ਅੱਜ ਤੁਸੀਂ ਕਿਤੇ ਵੀ ਖਾਣਾ ਨਾ ਖਾਇਓ, ਮੈਂ ਤੁਹਾਡੇ ਲਈ ਖਾਣੇ ਦਾ ਇੰਤਜ਼ਾਮ ਕੀਤਾ ਆ, ਅੱਜ ਦੁਪਹਿਰ ਦਾ ਖਾਣਾ ਤੁਸੀਂ ਮੇਰੇ ਘਰ ਖਾਣਾ। ਹੁਣ ਐਵੇਂ ਹੀ ਹੁੰਦਾ ਆ, ਉਹ ਸਾਰੇ ਉੱਥੇ ਇਕੱਠੇ ਹੋ ਕੇ ਆ ਜਾਂਦੇ ਆ। ਤਾਂ ਹੁਣ ਉਹ ਕੀ ਕਰਦੀ ਹੈ, ਉਸ ਲਾਸ਼ ਦੇ ਜਿਹੜੇ ਉਹ ਚਾਰ ਹਿੱਸੇ ਕਰਦੀ ਹੈ। ਪਹਿਲੇ ਹਿੱਸੇ ਦੀ ਉਹ ਬਿਰਿਆਨੀ ਬਣਾਉਂਦੀ ਹੈ ਤੇ ਹੁਣ ਉਹ ਮਿਕਸਰ ਗ੍ਰਾਈਂਡਰ ਮਸ਼ੀਨ ਦੇ ਅੰਦਰ ਜਿਹੜਾ ਉਹ ਇੱਕ ਹਿੱਸੇ ਨੂੰ ਪੀਸਦੀ ਹੈ, ਕੁਛ ਦੇ ਨਾਲ ਬਿਰਿਆਨੀ ਬਣਾਉਂਦੀ ਹੈ ਤੇ ਕੁਛ ਦੇ ਨਾਲ ਸ਼ਾਮੀ ਕਬਾਬ ਬਣਾਉਂਦੀ ਹੈ। ਤਾਂ ਹੁਣ ਇਹ ਸਾਰਾ ਸੀਗਾ ਜਿਹੜਾ ਉਹ ਬਣਾ ਕੇ ਉਹਨਾਂ ਲੋਕਾਂ ਨੂੰ ਪਰੋਸਦੀ ਹੈ, ਤਾਂ ਉਹ ਬੜੇ ਹੀ ਖੁਸ਼ ਹੋ ਕੇ ਖਾਂਦੇ ਆ ਕਿ ਠੀਕ ਹੈ, ਅੱਜ ਤਾਂ ਬਹੁਤ ਵਧੀਆ ਸਾਨੂੰ ਖਾਣਾ ਮਿਲਿਆ। ਉਹਦੀ ਬਹੁਤ ਤਾਰੀਫ ਕਰਦੇ ਆ ਤੇ ਸਾਰੇ ਮੁਹੱਲੇ ਨੂੰ ਵੀ ਦੱਸਦੇ ਆ ਕਿ ਇਹ ਜਿਹੜੀ ਮਹਿਲਾ ਹੈ, ਸਾਡਾ ਸਭ ਤੋਂ ਜ਼ਿਆਦਾ ਖਿਆਲ ਰੱਖਦੀ ਹੈ। ਇਹ ਸਾਰੇ ਜਿਹੜੇ ਲੋਕ ਸੀਗੇ, 20-25 ਦੱਸੇ ਜਾ ਰਹੇ ਆ, ਇਹ ਪਾਕਿਸਤਾਨ ਦੇ ਰਹਿਣ ਵਾਲੇ ਸੀਗੇ ਤੇ ਇਹ ਇੱਥੇ ਅਲਇਨ ਸ਼ਹਿਰ ਦੇ ਵਿੱਚ ਮਜ਼ਦੂਰੀ ਕਰਨ ਆਏ ਸੀਗੇ। ਇਹ ਮਜ਼ਦੂਰ ਲੋਕ ਸੀਗੇ ਤੇ ਹੁਣ ਇਹਨਾਂ ਨੂੰ ਉਹਨੇ ਬਿਰਿਆਨੀ ਤੇ ਜਿਹੜੇ ਸ਼ਾਮੀ ਕਬਾਬ ਬੜੇ ਖੁਸ਼ ਹੋ ਕੇ ਖਵਾਏ ਸੀਗੇ। ਹੁਣ ਐਵੇਂ ਹੀ ਉਹ ਕੀ ਕਰਦੀ ਹੈ, ਦੂਸਰੇ ਦਿਨ ਵੀ ਐਵੇਂ ਹੀ ਕਰਦੀ ਹੈ, ਤੀਸਰੇ ਦਿਨ ਵੀ ਐਵੇਂ ਕਰਦੀ ਹੈ, ਚੌਥੇ ਦਿਨ ਵੀ ਐਵੇਂ, ਲਗਾਤਾਰ ਐਵੇਂ ਹੀ 4 ਦਿਨਾਂ ਤੱਕ ਚੱਲਦਾ ਆ। ਤੇ ਹੁਣ ਇਸ ਤੋਂ ਬਾਅਦ ਕੀ ਹੁੰਦਾ, ਜਿਹੜੀਆਂ ਉਹਦੀਆਂ ਹੱਡੀਆਂ ਬਚ ਜਾਂਦੀਆਂ ਸੀਗੀਆਂ, ਇੱਕ ਵੱਡਾ ਸਾਰਾ ਇੱਕ ਕੁੱਕਰ ਵੀ ਲੈ ਕੇ ਆਈ ਸੀਗੀ। ਤਾਂ ਹੁਣ ਉਹ ਹੱਡੀਆਂ ਨੂੰ ਕੁੱਕਰ ਦੇ ਵਿੱਚ ਉਬਾਲਦੀ, ਤਾਂ ਫਿਰ ਉਹਨੂੰ ਮਿਕਸੀ ਗ੍ਰਾਈਂਡਰ ਦੇ ਵਿੱਚ ਪੀਹ ਕੇ ਉਹਦਾ ਚੂਰਾ ਬਣਾ ਕੇ ਜਦੋਂ ਵੀ ਬਾਹਰ ਜਾਂਦੀ ਤਾਂ ਇੱਕ ਇੱਕ ਪੋਲੋਥੀਨ ਆਪਣੇ ਨਾਲ ਲੈ ਜਾਂਦੀ, ਤਾਂ ਉਹਨੂੰ ਉੱਥੇ ਬਾਹਰ ਹੀ ਕਿਤੇ ਸੁੱਟ ਆਉਂਦੀ। ਤਾਂ ਹੁਣ ਇਸੇ ਤਰ੍ਹਾਂ ਕਰਦੇ ਕਰਦੇ ਇਹ ਸਾਰਾ ਕੁਝ ਉਹਦੇ ਘਰ 'ਚ ਜਿਹੜਾ ਉਹ ਯੂਸੁਫ ਖਾਨ ਦਾ ਨਾਮੋ ਨਿਸ਼ਾਨ ਮਿਟ ਚੁੱਕਿਆ ਸੀਗਾ। ਜਿਹੜੇ ਉਹਦੇ ਕੱਪੜੇ ਸੀਗੇ, ਮੋਬਾਈਲ ਸੀਗਾ ਜਾਂ ਜੋ ਵੀ ਉਹਦਾ ਹੋਰ ਸਮਾਨ ਸੀਗਾ, ਉਹਨੂੰ ਉਹਨੇ ਅੱਗ ਲਾ ਕੇ ਸਾੜ ਦਿੱਤਾ ਸੀਗਾ। ਹੁਣ ਇਹਨੇ ਕ੍ਰਾਈਮ ਤਾਂ ਬੜੀ ਸਫਾਈ ਦੇ ਨਾਲ ਕੀਤਾ ਸੀਗਾ ਕਿ ਕਿਸੇ ਨੂੰ ਕੁਝ ਨਹੀਂ ਪਤਾ ਚੱਲੇਗਾ, ਪਰ ਉਹ ਕਹਿੰਦੇ ਨਾ, ਕ੍ਰਾਈਮ ਤਾਂ ਕ੍ਰਾਈਮ ਆ, ਜਿੰਨੀ ਮਰਜ਼ੀ ਤੁਸੀਂ ਸ਼ਾਤਿਰ ਤਰੀਕੇ ਨਾਲ ਕਰ ਲਓ, ਇੱਕ ਨਾ ਇੱਕ ਦਿਨ ਉਹ ਸਾਹਮਣੇ ਤਾਂ ਆਉਣਾ ਹੀ ਹੁੰਦਾ ਆ। ਤੇ ਐਵੇਂ ਹੀ ਹੋਇਆ। ਇੱਕ ਦੰਦ ਮਿਕਸਰ ਗ੍ਰਾਈਂਡਰ 'ਚ ਫਸਿਆ ਹੋਇਆ ਯੂਸੁਫ ਖਾਨ ਦੇ ਹੀ ਆਪਣੇ ਹੀ ਭਰਾ ਨੂੰ ਮਿਲ ਜਾਂਦਾ ਆ ਤੇ ਕਿਵੇਂ ਪੁਲਿਸ ਤੱਕ ਉਹ ਜਾਂਦਾ ਆ ਤੇ DNA ਜਾਂਚ ਹੁੰਦੀ ਹੈ ਤਾਂ ਉਹ ਤੋਂ ਪਤਾ ਚੱਲਦਾ ਹੈ ਕਿ ਉਹਦੇ ਭਰਾ ਦਾ ਹੀ ਦੰਦ ਆ। ਤਾਂ ਇਸੇ ਤਰ੍ਹਾਂ ਹੀ ਇਹ ਕੇਸ ਦਾ ਪਰਦਾਫਾਸ਼ ਹੋ ਗਿਆ। ਤਾਂ ਹੁਣ ਇੱਥੇ ਜਿਹੜੇ ਉਹ ਮਜ਼ਦੂਰ ਸੀਗੇ, ਜਿਨ੍ਹਾਂ ਨੂੰ ਉਹਨੇ ਸ਼ਾਮੀ ਕਬਾਬ ਤੇ ਬਿਰਿਆਨੀ ਖਵਾਈ ਸੀਗੀ, ਉਹਨਾਂ ਲੋਕਾਂ ਦੀ ਬਹੁਤ ਹੀ ਬੁਰੀ ਹਾਲਤ ਸੀਗੀ। ਉਹਨਾਂ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਉਹ ਕੀ ਕਰਨ। ਉਹ ਦੱਸ ਰਹੇ ਸੀਗੇ ਕਿ ਅਸੀਂ ਇਸ ਮਹਿਲਾ ਦਾ ਕੀ ਵਿਗਾੜਿਆ ਸੀਗਾ ਜੋ ਇਸ ਮਹਿਲਾ ਨੇ ਸਾਨੂੰ ਇਨਸਾਨ ਦਾ ਮੀਟ ਖਵਾਇਆ।
ਤਾਂ ਉਹਨਾਂ ਦੀ ਹਾਲਤ ਹਾਲੇ ਵੀ ਬਹੁਤ ਬੁਰੀ ਸੀਗੀ। ਤੇ ਹੁਣ ਵੇਖਦੇ ਹਾਂ ਉੱਥੋਂ ਦੀ ਪੁਲਿਸ ਦੇ ਹਿਸਾਬ ਦੇ ਨਾਲ, ਉੱਥੇ ਕਾਨੂੰਨ ਦੇ ਹਿਸਾਬ ਦੇ ਨਾਲ ਉਹਨੂੰ ਕੀ ਸਜ਼ਾ ਹੁੰਦੀ ਹੈ। ਉਹਨੂੰ ਅਰੈਸਟ ਤਾਂ ਕਰ ਲਿਆ ਗਿਆ, ਉਹ ਜੇਲ੍ਹ ਵਿੱਚ ਆ। ਤੇ ਹੁਣ ਇੱਥੇ ਇੱਕ ਹੋਰ ਗੱਲ ਦੱਸੀ ਜਾ ਰਹੀ ਹੈ ਉਸ ਮਹਿਲਾ ਵੱਲੋਂ ਕਿ ਜਿਹੜਾ ਉਹਦਾ ਵੇਸਟ ਮਟੀਰੀਅਲ ਬਚਿਆ ਸੀਗਾ, ਜਿਹਦਾ ਅੰਦਰ ਦਾ ਕੁਝ ਵੀ ਬਚਿਆ ਹੋਏਗਾ, ਤੇ ਉਹਨੇ ਦੱਸਿਆ ਕਿ ਉਹਨੇ ਕੁੱਤਿਆਂ ਨੂੰ ਖਵਾ ਦਿੱਤਾ ਸੀਗਾ। ਉੱਥੋਂ ਦੇ ਜਿਹੜੇ ਪਾਲਤੂ ਕੁੱਤੇ ਸੀਗੇ, ਉਹ ਕਹਿੰਦੀ ਕਿ ਮੈਂ ਉਹਨਾਂ ਨੂੰ ਖਵਾ ਦਿੱਤਾ। ਤਾਂ ਕਿੰਨਾ ਦਰਦਨਾਕ ਸੀਗਾ ਸਭ ਕੁਝ ਇੱਕ, ਔਰ ਉਹ ਵੀ ਇੱਕ ਮਹਿਲਾ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਸੁਣ ਕੇ ਯਕੀਨ ਨਹੀਂ ਹੁੰਦਾ। ਐਵੇਂ ਦੇ ਲੋਕ ਸਮਾਜ ਲਈ ਬਹੁਤ ਵੱਡਾ ਖਤਰਾ ਆ। ਐਵੇਂ ਦੇ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਕਿ ਅੱਗੇ ਤੋਂ ਸਾਰੇ ਉਹਨਾਂ ਤੋਂ ਸਿੱਖ ਲੈ ਸਕਣ ਕਿ ਐਵੇਂ ਦਾ ਕੁਝ ਵੀ ਕੀਤਾ ਤਾਂ ਇਹ ਸਭ ਕੁਝ ਉਹਨਾਂ ਨਾਲ ਵੀ ਹੋ ਸਕਦਾ ਆ। ਤਾਂ ਇਹ ਸੀਗੀ ਅੱਜ ਦੀ ਕਹਾਣੀ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਧੰਨਵਾਦ।